ਉਹ ਕਿੱਧਰ ਗਏ ਹੁਣ ਬਾਜਵੇ ਹੋਰੀ, ਕਿੱਧਰ ਗਏ ਹੁਣ ਉਹ ਜਾਖੜ ਹੋਰੀ? ਕਦੇ ਬੋਲੇ ਹੀ ਨਹੀਂ, ਕਿਉਂਕਿ ਉਹਨੂੰ ਪਤਾ ਲੱਗ ਗਿਆ ਕਿ ਸਾਡੇ ਝੂਠ ਲੋਕ ਫੜ ਲੈਂਦੇ ਆ। ਹੁਣ ਉਹ ਜ਼ਮਾਨਾ ਰਿਹਾ ਨਹੀਂ। ਹੁਣ ਤਾਂ ਜਿਹੜਾ ਲੋਕਾਂ ਨਾਲ ਮਿਲੂਗਾ, ਲੋਕਾਂ ਨਾਲ ਹੱਥ 'ਚ ਅੱਖ 'ਚ ਅੱਖ ਪਾ ਕੇ, ਹੱਥ 'ਚ ਹੱਥ ਪਾ ਕੇ ਗੱਲ ਕਰੂਗਾ, ਉਸੇ ਨਾਲ ਚੱਲਣਗੇ ਲੋਕ। ਹੁਣ ਉਹ ਜ਼ਮਾਨਾ ਲੰਘ ਗਿਆ ਕਿ ਮੈਂ ਫਲਾਨਾ ਲੀਡਰ ਹਾਂ ਜੀ, ਮੈਂ ਐਂ ਕਹਿਤਾ ਤਾਂ ਲੋਕ ਮੇਰੇ ਨਾਲ ਚੱਲਣਗੇ। ਨੋ, ਉਹ ਜ਼ਮਾਨਾ ਨਹੀਂ ਹੈਗਾ। ਮਿਹਨਤਾਂ ਕਰਨੀਆਂ ਪੈਣਗੀਆਂ, ਲੋਕਾਂ ਦੇ ਵਿੱਚ ਜਾਣਾ ਪਊਗਾ, ਉਹਨਾਂ ਦੀਆਂ ਮੁਸ਼ਕਲਾਂ ਸੁਣਨੀਆਂ ਪੈਣਗੀਆਂ, ਗਲੀ ਗਲੀ ਜਾਣਾ ਪਊਗਾ, ਘਰ ਘਰ ਜਾਣਾ ਪਊਗਾ, ਵਿੰਡੋ ਟੂ ਵਿੰਡੋ ਜਾਣਾ ਪਊਗਾ, ਤਾਂ ਲੋਕ ਅੱਜ ਕੱਲ੍ਹ। ਵਧੀਆ ਗੱਲ ਹੈ, ਮੈਂ ਤਾਂ ਕਹਿੰਦਾ ਇਹ ਤਾਂ ਮੈਂ ਹੀ ਸਿਖਾਏ ਨੇ ਨਾ ਸਵਾਲ ਪੁੱਛਣੇ, ਤਾਂ ਮੈਂ ਹੀ ਸਿਖਾਏ ਨੇ। ਸੰਗਰੂਰ ਜਦੋਂ ਮੈਂ ਕਹਿੰਦਾ ਹੁੰਦਾ ਸੀ ਤਾਂ ਸਵਾਲ ਪੁੱਛਿਆ ਕਰੋ, ਸਾਨੂੰ ਵੀ ਪੁੱਛਿਆ ਕਰੋ, ਮੈਨੂੰ ਵੀ ਪੁੱਛ ਲੈਂਦੇ ਨੇ, ਜਵਾਬ ਦਿੰਨਾ। ਜਵਾਬ ਦੇਣ 'ਚ ਤਾਂ ਮੈਂ ਕੋਈ ਆਨਾਕਾਨੀ ਤਾਂ ਕਰਾਂ ਨਾ ਜੇ ਕਿਸੇ ਗੱਲੋਂ ਕਾਣਾ ਹੋਵਾਂ। ਮੈਂ ਤਾਂ ਕਹਿੰਦਾ ਪੁੱਛੋ, ਪਰ ਉਹਨਾਂ ਨੂੰ ਵੀ ਪੁੱਛਿਓ ਵੀ ਆਹ ਐਂ ਕਿਉਂ। ਮੈਂ 1 ਨਵੰਬਰ ਨੂੰ ਡਿਬੇਟ ਰੱਖ ਲਈ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ, ਵੀ ਉੱਥੇ ਆ ਕੇ ਆਪਾਂ ਰੋਜ਼ ਹਰ ਰੋਜ਼ ਮੇਰੇ ਵਿਰੁੱਧ ਬੋਲੀ ਜਾਂਦੇ ਹੋ, ਆ ਜਾਓ ਤੁਹਾਡੀਆਂ ਕੁਰਸੀਆਂ ਲਾਉਂਦੇ ਆ, ਆਜੋ ਬਹਿ ਕੇ ਗੱਲ ਕਰਦੇ ਆ। ਇੱਕ ਨਹੀਂ ਆਇਆ। ਆਇਆ ਸੀ ਕੋਈ? ਇੱਕ ਵੀ ਨਹੀਂ ਆਇਆ ਜੀ। ਬਸ ਗੱਲਾਂ ਕਰਨ ਨੂੰ ਨੇ। ਆ ਕੱਲ੍ਹ ਮੈਂ ਕਰੋੜ ਕਰੋੜ ਰੁਪਈਆ ਦਿੱਤਾ ਪਲੇਅਰਾਂ ਨੂੰ, ਆ ਪਰਸੋਂ ਨੌਕਰੀਆਂ ਦਿੱਤੀਆਂ 416, ਉਦੋਂ ਪਹਿਲਾਂ ਪੁਲਿਸ ਦੇ ਵਿੱਚ ਨੌਕਰੀਆਂ ਦਿੱਤੀਆਂ। ਕੋਈ ਇੱਕ ਬੋਲਿਆ ਵੀ ਬਹੁਤ ਬਹੁਤ ਵਧੀਆ ਕੰਮ ਕੀਤਾ ਸਰਕਾਰ ਨੇ? ਨਾ। ਕਿਸੇ ਵਿਰੋਧੀ ਪਾਰਟੀ ਵਾਲੇ ਨੇ ਕਿਹਾ ਜੀ ਸਾਡੇ ਜਿਹੜੇ ਪਲੇਅਰ ਗਏ ਸੀ ਓਲੰਪਿਕ 'ਚ, ਕਰੋੜ ਕਰੋੜ ਰੁਪਈਆ ਉਹਨਾਂ ਨੂੰ ਦੇਤਾ ਤੇ 15-15 ਲੱਖ ਉਹਨਾਂ ਨੂੰ ਵੀ ਦੇਤਾ ਜਿਹੜੇ ਗਏ ਸੀ, ਮੈਡਲ ਭਾਵੇਂ ਨਹੀਂ ਆਇਆ ਪਰ ਗਏ ਸੀ। ਕੋਈ ਬੋਲਿਆ? ਜ਼ਬਾਨ ਸੜ ਜੇ ਇਹਨਾਂ ਦੀ ਕਿ ਜੇ ਮੂੰਹੋਂ ਕੋਈ ਅੱਖਰ ਨਿਕਲ ਜੇ ਨਾ ਜੀ, ਤਾਰੀਫ ਨਹੀਂ ਕਰਨੀ, ਬਸ ਉਹੀ ਭਗਵੰਤ ਮਾਨ ਤੇ ਤਵਾ ਲਾਉਣਾ, ਇਹ ਐਂ ਕਿਉਂ ਬਣ ਗਿਆ, ਇਹ ਐਂ ਕਿਉਂ ਹੋ ਗਿਆ, ਇਹ ਗੱਡੀ ਦੀ ਮੂਹਰਲੀ ਸੀਟ ਤੇ ਕਿਉਂ ਬਹਿੰਦਾ ਹੈ, ਇਹ ਗੱਡੀ ਦੀ ਪਿਛਲੀ ਸੀਟ ਤੇ ਕਿਉਂ ਨਹੀਂ ਬਹਿੰਦਾ, ਇਹ ਐਂ ਵਿੱਚ ਗੱਡੀ ਅੱਧ ਚੋਂ ਕਿਉਂ ਰੋਕ ਲੈਂਦਾ, ਐਂ ਥੋੜ੍ਹੀ ਹੁੰਦਾ ਹੁੰਦਾ। ਇਹ ਵਿਧਾਨ ਸਭਾ 'ਚ ਹਰੇਕ ਸਵਾਲ ਦਾ ਜਵਾਬ ਆਪ ਕਿਉਂ ਦਿੰਦਾ, ਐਂ ਥੋੜ੍ਹੀ ਹੁੰਦਾ ਹੁੰਦਾ। ਲੈ ਦੱਸ, ਆਹ ਗੱਲਾਂ ਨਹੀਂ, ਆਹ ਕੋਈ ਗੱਲਾਂ ਨੇ ਕਰਨ ਵਾਲੀਆਂ? ਕੋਈ ਪੰਜਾਬ ਦੇ ਮੁੱਦੇ ਦੀ ਗੱਲ ਕਰੋ। ਆਹ ਨਹਿਰਾਂ, ਆਹ ਨਦੀਆਂ ਤੁਹਾਡੇ ਕੋਲੇ ਪਹੁੰਚ ਗਈਆਂ, ਉਹ ਕੱਸੀਆਂ ਦਾ ਪਾਣੀ 40-40 ਸਾਲ ਬਾਅਦ ਪਹੁੰਚਿਆ। ਇਹ ਤੋਂ ਪਹਿਲਾਂ ਕਦੇ ਇਹਨਾਂ ਨੇ ਗੱਲ ਕੀਤੀ ਸੀ ਪਾਣੀ ਦੀ? ਕਦੇ ਦਰਖਤਾਂ ਦੀ ਗੱਲ ਕੀਤੀ ਸੀ ਇਹਨਾਂ ਨੇ? ਨਾ। ਆਪਦੇ ਪੁੱਤ, ਆਪਣੇ ਭਤੀਜੇ, ਆਪਦੇ ਹੀ ਸਾਲੇ, ਆਪਦੇ ਹੀ ਜੀਜੇ, ਬਸ। ਸੋ ਵੀਰੋ, ਥੋੜ੍ਹਾ ਜਿਹਾ ਔਖਾ ਹੈਗਾ ਕੰਮ ਇਹ, ਹੌਲੀ ਹੌਲੀ ਲੋਕਾਂ ਦੇ ਮਨ 'ਚ ਆਊਗੀ ਗੱਲ ਇਹ ਕਿ ਹਾਂ ਯਾਰ ਆਪਾਂ ਤਾਂ ਊਂ ਹੀ ਰਹਿ ਗਏ ਯਾਰ ਪਿੱਛੇ, ਤੇ ਹੁਣ ਪਾਣੀ ਪਹੁੰਚ ਗਿਆ, ਕੱਸੀਆਂ ਦਾ ਪਾਣੀ ਰੋਜ਼ ਪਹੁੰਚ ਰਿਹਾ ਹੈ, ਜਿੰਨੇ ਦਿਨ ਆਪਾਂ ਨੂੰ ਹੋ ਗਏ 1800, ਇੱਕ ਕਿਸੇ ਨੇ ਮੈਨੂੰ ਡਾਟਾ ਭੇਜਿਆ, 1880 ਦਿਨ ਦੇ ਨੇੜੇ ਤੇੜੇ ਆਪਣੀ ਸਰਕਾਰ ਬਣੀ ਨੂੰ ਹੋ ਗਏ, 44,666 ਨੌਕਰੀਆਂ ਦਿੱਤੀਆਂ। ਇਸ ਹਿਸਾਬ ਨਾਲ ਇੱਕ ਦਿਨ 'ਚ 51 ਨੌਕਰੀਆਂ ਬਣਦੀਆਂ ਨੇ। ਹਰ ਰੋਜ਼ 51 ਸਰਕਾਰੀ ਨੌਕਰੀਆਂ ਆਪਣੀ ਸਰਕਾਰ ਦੇ ਰਹੀ ਹੈ। ਤੁਹਾਡੇ ਵੀ ਰਿਸ਼ਤੇਦਾਰ ਹੋਣਗੇ, ਕੋਈ ਹੱਥ ਖੜਾ ਕਰ ਦਿਓ, ਕਿਸੇ ਨਾ ਕਿਸੇ ਨੂੰ ਨੌਕਰੀ ਮਿਲੀ ਹੋਊਗੀ, ਕੋਈ ਹੱਥ ਖੜਾ ਕਰ ਦਿਓ, ਕੋਈ ਰਿਸ਼ਤੇਦਾਰ ਨੂੰ, ਦੋਸਤ ਮਿੱਤਰ ਨੂੰ। ਉਹ ਪਿੱਛੇ ਹੱਥ ਖੜੇ ਹੋਏ। ਕੋਈ ਪੈਸਾ ਤਾਂ ਨਹੀਂ ਲੱਗਿਆ, ਕਿਸੇ ਦੀ ਸਿਫਾਰਿਸ਼ ਤਾਂ ਨਹੀਂ ਚੱਲੀ ਨਾ। ਇੱਕ ਘਰ 'ਚ ਦੋ ਦੋ ਨੌਕਰੀਆਂ ਵੀ ਮਿਲ ਗਈਆਂ, ਤਿੰਨ ਤਿੰਨ ਵੀ ਮਿਲ ਗਈਆਂ। ਬੱਚੇ ਬਾਹਰਲੇ ਮੁਲਕਾਂ 'ਚੋਂ ਵਾਪਸ ਆ ਰਹੇ ਨੇ। ਜਦੋਂ ਮੈਂ ਗੱਲ ਕਹੀ ਸੀ ਉਦੋਂ ਇਹ ਮਜੀਠੀਏ ਹੋਰੀ ਆ ਜਿਹੜੇ ਦੂਜੇ ਮਜ਼ਾਕ ਉਡਾਉਂਦੇ ਸੀ, ਲੈ ਕੈਨੇਡਾ ਤੋਂ ਕਿਵੇਂ ਆ ਜਾਣਗੇ ਲੋਕ ਵਾਪਸ। ਹੁਣ ਆਉਂਦੇ ਨਹੀਂ, ਆਉਣ ਲੱਗੇ, ਆ ਕੇ ਇੱਥੇ ਨੌਕਰੀਆਂ ਲੈਣ ਵਾਸਤੇ ਕੰਪੀਟੀਸ਼ਨ ਐਗਜ਼ਾਮਾਂ ਦੇ ਵਿੱਚ ਬੈਠਣ ਲੱਗੇ, ਆ ਕੇ ਇੱਥੇ ਬਿਜ਼ਨਸ ਕਰਨ ਬਾਰੇ ਗੱਲ ਕਰਨ ਲੱਗੇ। ਮੇਰੇ ਕੋਲ ਰੋਜ਼ ਫੋਨ ਆਉਂਦੇ ਆ, ਅਸੀਂ ਆ ਗਏ ਜੀ ਵਾਪਸ। ਮੈਂ ਕਿਹਾ ਆ ਜਾਓ, ਆਪਾਂ ਆਪਣੀ ਧਰਤੀ ਠੀਕ ਕਰੀਏ, ਆਪਣੀ ਗੁਰੂਆਂ ਦੀ ਧਰਤੀ, ਆਪਣੀ ਸ਼ਹੀਦਾਂ ਦੀ ਧਰਤੀ, ਜ਼ਰਖੇਜ਼ ਧਰਤੀ, ਉਹ ਧਰਤੀ ਜਿੱਥੇ ਸ਼ਾਇਰ, ਗੁਰੂ, ਐਡੇ ਐਨਜੀਓਜ਼ ਅੱਜ ਵੀ ਸੇਵਾਦਾਰ, ਅੱਜ ਵੀ ਐਨਜੀਓ ਦਾ ਭਾਅ ਬਹੁਤ ਵੱਡਾ। ਬਾਬਾ ਸੇਵਾ ਸਿੰਘ ਜੀ ਆਪਣੀ ਸੇਵਾ ਕਰ ਰਹੇ ਆ, ਭਗਤ ਪੂਰਨ ਸਿੰਘ ਜੀ ਪਿੰਗਲਵਾੜੇ ਵਾਲੇ ਆਪਣੀ ਸੇਵਾ ਕਰ ਰਹੇ। ਉਹ ਕਿਹੜਾ ਕੋਈ ਨੌਕਰੀ ਮੰਗਦੇ ਜਾਂ ਸਰਕਾਰ 'ਚ ਕੋਈ ਅਹੁਦੇਦਾਰੀ ਮੰਗਦੇ ਆ? ਸੇਵਾ ਕਰਨ ਵਾਸਤੇ ਕੋਈ ਚੇਅਰਮੈਨ ਹੀ ਥੋੜੀ ਚਾਹੀਦੀ ਹੁੰਦੀ ਹੈ, ਸੇਵਾ ਕਰਨ ਵਾਸਤੇ ਇੱਛਾ ਸ਼ਕਤੀ ਚਾਹੀਦੀ ਹੁੰਦੀ ਹੈ। ਸੋ ਕਰੋ, ਸਰਕਾਰ ਐਪਰੀਸ਼ੀਏਟ ਕਰੂਗੀ, ਸਰਕਾਰ ਤੁਹਾਡੇ ਨਾਲ ਖੜੂਗੀ। ਸੋ ਬਿਜਲੀ ਹੋ ਗਈ, ਕਲੀਨਿਕ ਹੋ ਗਏ, ਸਕੂਲ ਹੋ ਗਏ, ਸੜਕ ਸੁਰੱਖਿਆ ਫੋਰਸ ਹੋ ਗਈ, ਨੌਕਰੀਆਂ ਹੋ ਗਈਆਂ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਬਹੁਤ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲਣਗੀਆਂ ਕਿ ਪੰਜਾਬ ਆ ਵੀ ਤਰੱਕੀ ਕਰ ਗਿਆ, ਆ ਵੀ ਤਰੱਕੀ ਕਰ ਗਿਆ। ਬਸ ਇੱਕ ਤਾਂ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ, ਇਹ ਜੋ ਕਹਿੰਦੇ ਰਹਿੰਦੇ ਹਰ ਰੋਜ਼, ਤੇ ਦੂਜਾ ਆਪਾਂ ਨੇ ਕਿਸੇ ਨੂੰ ਮਾੜਾ ਨਹੀਂ ਬੋਲਣਾ ਸੋਸ਼ਲ ਮੀਡੀਆ 'ਚ ਕੋਈ ਕਮੈਂਟਾਂ ਕਮੁੰਟਾਂ ਤੇ। ਉਹ ਤਾਂ ਲੜਨ ਨੂੰ ਫਿਰਦੇ ਆ, ਉਹ ਤਾਂ ਕਹਿੰਦੇ ਸਾਡੇ ਨਾਲ ਲੜੋ। ਜਦੋਂ ਕੋਈ ਪਹਿਲਵਾਨ ਜਿਹੜਾ ਮਾੜਾ ਪਹਿਲਵਾਨ ਹੁੰਦਾ ਉਹ ਹਾਰਨ ਲੱਗਦਾ ਨਾ, ਫਿਰ ਉਹ ਦੰਦੀਆਂ ਦੁੰਦੀਆਂ ਵੱਢਣ ਲੱਗ ਜਾਂਦੇ ਦੂਜੇ ਪਹਿਲਵਾਨ ਦੇ, ਕੰਨ ਤੇ ਦੰਦੀ ਵੱਢ ਲਈ ਹਨਾ ਕਦੇ ਐ। ਉਹ ਇਹ ਕੰਮਾਂ ਤੇ ਆਏ ਹੋਏ ਆ ਹੁਣ ਉਹ। ਬਸ ਉਹਨਾਂ ਨੂੰ ਇਹੀ ਪੰਗਾ, ਇਹੀ ਦੁੱਖ ਹੈ ਕਿ ਆਮ ਘਰਾਂ ਦੇ ਮੁੰਡੇ ਮੰਤਰੀ ਕਿਉਂ ਬਣ ਗਏ, ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ। ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਾਡੇ ਨਾਲ ਜਿਵੇਂ ਚੱਲੇ ਹੋ ਉਦਾਂ ਹੀ ਚੱਲੋ। ਨੁਹਾਰ ਪੰਜਾਬ ਦੇ, ਰੰਗਲੇ ਪੰਜਾਬ ਦੇ ਰੰਗ 2.5 ਸਾਲਾਂ 'ਚ ਦਿਖਣ ਲੱਗ ਗਏ, ਹੁਣ ਹੋਰ ਗੂੜ੍ਹੇ ਹੋਣਗੇ।
ਇਹ ਹੋਰ ਗੂੜ੍ਹੇ ਹੋਣਗੇ, ਕਿਉਂਕਿ ਸੁਰਜੀਤ ਪਾਤਰ ਜੀ ਨੇ ਲਿਖਿਆ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਤੁਸੀਂ ਫੁੱਲਾਂ ਜੋਗੀ ਜ਼ਮੀਨ ਰੱਖਿਓ, ਕਲਮੇ ਮੈਂ ਲੱਭ ਕੇ ਲਿਆਉਂਗਾ। ਐਸੇ ਪੰਜਾਬ ਦੀ ਧਰਤੀ ਤੇ ਗੁਲਾਬ ਦੇ ਫੁੱਲ, ਐਸੇ ਪੰਜਾਬ ਦੀ ਧਰਤੀ ਤੇ ਗਿੱਧੇ ਭੰਗੜੇ ਪੈਣਗੇ, ਖੁਸ਼ੀਆਂ ਦੇ ਸਮਾਗਮ ਹੋਣਗੇ, ਰੰਗਲਾ ਨੱਚਦਾ ਵਸਦਾ ਹੱਸਦਾ ਪੰਜਾਬ ਬਣੂਗਾ ਇਹ। ਕੋਈ ਕਮੀ ਨਹੀਂ ਸਾਡੀ ਮਿਹਨਤ 'ਚ, ਕੋਈ ਕਮੀ ਨਹੀਂ। ਪ੍ਰਮਾਤਮਾ ਵੱਲੋਂ ਸਾਨੂੰ ਬਹੁਤ ਬਲੈਸਡ ਧਰਤੀ ਹੈ, ਅਸ਼ੀਰਵਾਦ ਪ੍ਰਾਪਤ ਧਰਤੀ ਹੈ। ਹਰ ਧਰਮ ਤੇ ਸਾਡੇ ਲੋਕ ਰਹਿੰਦੇ ਨੇ। ਉਧਰ ਕੀ ਹੈ ਹਾਲ ਆ? ਜਿਹੜੇ ਸਾਨੂੰ ਸੈਂਟਰ ਵਾਲੇ ਕਹਿੰਦੇ ਰਹਿੰਦੇ ਨਾ ਲਾਅ ਐਂਡ ਆਰਡਰ, ਉਹ ਮੈਂ ਕਿਹਾ ਤੁਸੀਂ ਆਪਦਾ ਯੂਪੀ ਦੇਖ ਲਓ, ਤੁਸੀਂ ਹਰਿਆਣਾ ਦੇਖ ਲਓ ਆਪਦਾ, ਤੁਹਾਨੂੰ ਕਰਫਿਊ ਲਾਉਣੇ ਪੈਂਦੇ ਆ ਰਾਮਨੌਮੀ ਵੇਲੇ। ਸਾਡੇ ਇੱਥੇ ਸਾਡੀਆਂ ਰਾਮਨੌਮੀਆਂ, ਸਾਡੇ ਗੁਰਪੁਰਬ, ਸਾਡੀਆਂ ਈਦਾਂ, ਸ਼ਬਰੀਦਾਂ, ਸਾਡੀਆਂ ਹਨੂਮਾਨ ਜਯੰਤੀਆਂ, ਸਾਡੇ ਕ੍ਰਿਸਮਸ ਦੇ ਫੰਕਸ਼ਨ ਅਸੀਂ ਸਾਰੇ ਇਕੱਠੇ ਮਨਾਉਂਦੇ ਹਾਂ, ਇਕੱਠੇ ਮਿਲ ਕੇ ਮਨਾਉਂਦੇ ਹਾਂ। ਸਾਡੇ ਜਦੋਂ ਦੀ ਸਰਕਾਰ ਆਈ ਹੈ, ਇੱਕ ਮਿੰਟ ਵੀ ਕਿਸੇ ਸ਼ਹਿਰ ਜਾਂ ਕਸਬੇ 'ਚ ਕਰਫਿਊ ਨਹੀਂ ਲਾਉਣਾ ਪਿਆ। ਆ ਹਰਿਆਣੇ ਵਾਲਿਆਂ ਨੂੰ ਪੁੱਛ ਲਓ, ਉਹ ਨੂੰਹ ਦੇ ਵਿੱਚ 4 ਮਹੀਨੇ ਕਰਫਿਊ ਲਾਉਣਾ ਪੈ ਗਿਆ। ਉਹ ਯੂਪੀ 'ਚ ਰੋਜ਼ ਇਹੋ ਜਿਹਾ ਪੰਗਾ ਪਿਆ ਹੁੰਦਾ। ਸੋ ਸਾਡੇ ਲੋਕ ਤਾਂ ਮਿਲ ਜੁਲ ਕੇ ਰਹਿਣ ਵਾਲੇ ਲੋਕ ਹੈ। ਬਸ ਸਾਨੂੰ ਸਾਡੇ ਹੱਕ ਦੇ ਦਿਆ ਕਰੋ। ਭੀਖ ਅਸੀਂ ਮੰਗਣ ਨਹੀਂ ਜਾਣਦੇ, ਹੱਕ ਅਸੀਂ ਛੱਡਣ ਨਹੀਂ ਜਾਣਦੇ। ਹੱਕ ਸਾਡੇ ਦੇ ਦਿਓ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ। ਆਪਦੇ ਆਪਦੇ ਅਸੀਂ ਤਾਂ ਮਸਤ ਫੌਜਾਂ ਨੇ ਸਾਡੇ ਕੋਲ ਤਾਂ। ਸੋ ਇਸ ਕਰਕੇ ਤੁਹਾਨੂੰ ਇੱਥੇ ਕਹਿਣ ਆਇਆ ਅੱਜ ਦੇ ਦਿਨ, ਭੈਣਾਂ ਨੂੰ ਖਾਸ ਤੌਰ ਤੇ ਬਹੁਤ ਬਹੁਤ ਵਧਾਈਆਂ। ਰੱਖੜੀ ਦਾ ਤਿਉਹਾਰ ਹੈ, ਬਹੁਤ ਸਾਰੀਆਂ ਕੁੜੀਆਂ ਨੇ ਮੈਨੂੰ ਰੱਖੜੀ ਭੇਜੀ ਹੈ, ਡਾਕ ਰਾਹੀਂ ਵੀ ਭੇਜੀ ਹੈ, ਈਮੇਲ ਤੇ ਵੀ, ਤੇ ਮੈਂ ਉਹਨਾਂ ਭੈਣਾਂ ਨੂੰ ਵੀ ਬਹੁਤ ਬਹੁਤ ਧੰਨਵਾਦ ਵੀ ਕਰਦਾ ਤੇ ਨਾਲ ਇਹ ਵੀ ਕਹਿਣਾ ਕਿ ਅਸੀਂ ਤੁਹਾਡੇ ਭਰਾ, ਅਸੀਂ ਧੀਆਂ ਦੀਆਂ ਇੱਜ਼ਤਾਂ, ਹਿਫਾਜ਼ਤਾਂ, ਉਹਨਾਂ ਦੇ ਮਾਨ ਸਨਮਾਨ 'ਚ ਵਾਧਾ ਕਰਾਂਗੇ। ਅਸੀਂ ਉਹ ਲੋਕ ਹਾਂ ਜਿਹੜੇ ਹੋਰਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਵਾਸਤੇ ਵੀ ਕੁਰਬਾਨੀਆਂ ਦਿੰਦੇ ਰਹੇ ਹਾਂ। ਸੋ ਇਸ ਕਰਕੇ ਸਾਡੀਆਂ ਧੀਆਂ ਤਰੱਕੀ ਕਰਨ, ਸਾਡੀਆਂ ਭੈਣਾਂ ਤਰੱਕੀ ਕਰਨ। ਔਰ ਰੱਖੜੀ ਦੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਵਿੱਚ ਪਹਿਲੀ ਵਾਰ ਹੋਊਗਾ, ਅਸੀਂ ਕਾਨੂੰਨ ਥੋੜ੍ਹੇ ਜਿਹੇ ਬਦਲੇ ਨੇ, ਪਹਿਲਾਂ ਸਖਤ ਸੀਗੇ, ਉਹਦੇ ਕਰਕੇ ਕੁੜੀਆਂ ਨਹੀਂ ਆ ਸਕਦੀਆਂ ਸੀ। ਹੁਣ ਅਸੀਂ ਕਾਨੂੰਨ ਥੋੜ੍ਹੇ ਜਿਹੇ ਨਰਮ ਕਰਕੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖਬਰ ਮਿਲ ਜੂਗੀ। ਪੰਜਾਬ ਪਹਿਲਾ ਸੂਬਾ ਹੋਊਗਾ ਜਿਹਦੇ 'ਚ ਫਾਇਰ ਬ੍ਰਿਗੇਡ ਦੇ ਵਿੱਚ ਵੀ ਸਾਡੀਆਂ ਧੀਆਂ ਤੇ ਸਾਡੀਆਂ ਕੁੜੀਆਂ ਜਿਹੜੀਆਂ ਨੇ ਉਹ ਕੰਮ ਕਰਨਗੀਆਂ। ਫਾਇਰ ਬ੍ਰਿਗੇਡ ਦੇ ਵਿੱਚ ਦੇਸ਼ 'ਚ ਕਿਤੇ ਵੀ ਕੁੜੀਆਂ ਨਹੀਂ ਹੈਗੀਆਂ, ਕਿਉਂਕਿ ਰੂਲ ਥੋੜ੍ਹੇ ਜਿਹੇ ਔਖੇ ਕਰ ਰੱਖੇ ਸੀ। ਅੱਜ ਕੱਲ੍ਹ ਜ਼ਮਾਨਾ ਬਦਲ ਗਿਆ। ਸੋ ਆਂਗਣਵਾੜੀ 'ਚ ਕੱਲ੍ਹ ਹੀ ਅਜੇ ਅਨਾਉਂਸਮੈਂਟ ਕਰਕੇ ਆਇਆ ਪਰਸੋਂ ਕਿ 3000 ਹੋਰ ਨੌਕਰੀਆਂ ਆਂਗਣਵਾੜੀ 'ਚ ਭੈਣਾਂ ਨੂੰ, ਧੀਆਂ ਦੇਵਾਂਗੇ। ਸੋ ਸਾਡੀਆਂ ਕੁੜੀਆਂ ਕਿਸੇ ਪੱਖੋਂ ਵੀ ਕਮ ਨਹੀਂ। ਇਸ ਵਕਤ ਹੈਰਾਨ ਹੋ ਜਾਓਗੇ, ਲਿਖ ਲਿਓ, ਪੱਤਰਕਾਰ ਵੀ ਬੈਠੇ ਨੇ। ਇਸ ਵਕਤ ਜਦੋਂ ਮੈਂ ਬੋਲ ਰਿਹਾ ਤਾਂ ਪੰਜਾਬ ਦੇ ਵਿੱਚ 6 ਕੁੜੀਆਂ ਐਸਐਸਪੀ ਨੇ, 8 ਕੁੜੀਆਂ ਡੀਸੀ ਲੱਗੀਆਂ ਹੋਈਆਂ। ਪਹਿਲੀ ਵਾਰ ਹੋਇਆ ਇਤਿਹਾਸ 'ਚ, 6 ਕੁੜੀਆਂ ਐਸਐਸਪੀ ਨੇ ਪੰਜਾਬ ਦੀਆਂ, 8 ਡੀਸੀ ਨੇ। ਅਸੀਂ ਧੀਆਂ ਨੂੰ ਬਰਾਬਰ ਦਾ ਦਰਜਾ ਦੇ ਰਹੇ ਹਾਂ। ਸਾਡੇ ਤੇ ਜੋ ਕਲੰਕ ਜਿਹਾ ਲੱਗ ਗਿਆ ਸੀਗਾ ਕਿ ਧੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ ਆ, ਉਹ ਧੋਤਾ ਅਸੀਂ। ਇਹੀ ਕਹੂੰਗਾ, ਮੈਂ ਤਾਂ ਪਾਰਲੀਮੈਂਟ 'ਚ ਵੀ ਬੋਲਿਆ ਸੀ ਕਿ ਇੱਕ ਧੀ ਆਪਣੀ ਮਾਂ ਨਾਲ ਗੱਲ ਕਰ ਰਹੀ ਹੈ, ਉਹ ਧੀ ਜਿਹੜੀ ਹਜੇ ਪੇਟ 'ਚ ਹੈ, ਜਿਹੜੀ ਜੰਮੀ ਨਹੀਂ ਹਜੇ, ਉਹ ਪੇਟ 'ਚੋਂ ਆਪਣੇ ਮਾਂ ਨਾਲ ਗੱਲ ਕਰ ਰਹੀ ਹੈ ਕਿ ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾਂ ਹੀ ਨੇ ਜੰਮਦੀਆਂ, ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨੀ ਮਾਏ, ਕੁੱਖ ਦੇ ਵਿੱਚ ਨਾ ਕਤਲ ਕਰਾਈ, ਇਹੀ ਮੇਰੀ ਅਰਜ਼ ਨੀ ਮਾਏ। ਸੋ ਧੀਆਂ ਨੂੰ ਜੰਮਣ ਦਾ ਮੌਕਾ ਵੀ ਦਿਓ, ਉਡਾਰੀਆਂ ਮਾਰਨ ਦਾ ਮੌਕਾ ਦਿਓ, ਕੀ ਪਤਾ ਕਿਹੜੀ ਕੁੱਖ ਚੋਂ ਕਿਹੜਾ ਯੋਧਾ ਪੈਦਾ ਹੋ ਜੇ। ਸੋ ਆਪਾਂ ਨੂੰ ਅੱਜ ਬਹੁਤ ਬਹੁਤ ਵਧਾਈਆਂ ਨਾਲ ਮੈਂ ਭੈਣਾਂ ਨੂੰ ਮੁਬਾਰਕਬਾਦ ਦਿੰਦਾ ਔਰ ਸਾਰੇ ਭਰਾਵਾਂ ਨੂੰ ਵੀ ਕਿ ਸੁਖੀ ਵਸਦੇ ਰਹੋ, ਤੰਦਰੁਸਤ ਰਹੋ, ਭੈਣ ਭਰਾਵਾਂ ਦਾ ਪਿਆਰ ਬਣਿਆ ਰਹੇ, ਪਰਿਵਾਰਾਂ ਦਾ ਪਿਆਰ ਬਣਿਆ ਰਹੇ। ਔਰ ਸਾਚਾ ਗੁਰੂ ਲਾਧੋ ਰੇ, ਸਾਨੂੰ ਗੁਰੂ ਇੱਥੇ ਲੱਭ ਗਏ ਸੱਚੇ, ਤਾਂ ਅਸੀਂ ਉਹਨਾਂ ਨੂੰ ਨਤਮਸਤਕ ਹੁੰਦੇ ਰਹੀਏ। ਦੋਨੇ ਹੱਥ ਜੋੜ ਕੇ ਦੋ ਦੋ ਨਾਰੇ ਲਾ ਦਿਓ। ਇਨਕਲਾਬ! ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਤੁਹਾਡਾ। ਜਿੰਦਾਬਾਦ ਰਹੋ, ਆਬਾਦ ਰਹੋ, ਹੌਲੀ ਜਾਇਓ, ਆਰਾਮ ਨਾਲ ਜਾਇਓ। ਮਾਵਾਂ ਵੀ ਨੇ, ਬਜ਼ੁਰਗ ਵੀ ਨੇ, ਭੈਣਾਂ ਵੀ ਨੇ, ਮਿਲਦੇ ਰਵਾਂਗੇ। ਜਿਉਂਦੇ ਵਸਦੇ ਰਹੋ। ਲਵ you all. ਬਹੁਤ ਬਹੁਤ ਧੰਨਵਾਦ।